ਜਿੱਥੇ ਜਾ ਰਹੇ ਆ ਉਹ ਇਤਿਹਾਸ ਸਾਡਾ ਪੜਨ ਦੀ ਲੋੜ ਆ ਤੁਹਾਨੂੰ ਜੇ ਪਤਾ ਵਾ ਜਾਣ ਬੁਝ ਕੇ ਕਰ ਰਹੇ ਹਾਂ ਜਿਹਨੂੰ ਖਰਮਸਤੀ ਕਹਿ ਦਿੰਦੇ ਆ ਤੇ ਉਹ ਬਹੁਤ ਮਾੜਾ ਮਾਰੇ ਪ੍ਰਸੰਨ ਨਹੀਂ ਹੁੰਦੇ ਨਾਲ ਦਰਸ਼ਨ ਨਹੀਂ ਦੇਣੇ ਮਾਰੇ ਨਹੀਂ ਦਾ ਤੇ ਆਸ ਕਰਦੇ ਆ ਬੇਨਤੀ ਕਰਦੇ ਆ ਤੁਹਾਨੂੰ ਵੀਰੋ ਸਾਡੇ ਬੱਚਿਓ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ-ਬੰਦ ਕਟਵਾਇਆ ਹੋਇਆ ਵਾ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਬਾਬਾਏ ਕੌਮਾ ਨੇ ਆਪਣੀਆਂ ਛਾਤੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਹੇ ਨੇ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਦੇ ਨੀਹਾਂ ਦੇ ਵਿੱਚ ਖੜੇ ਹੋ ਕੇ ਸੀ ਨਹੀਂ ਕੀਤੀ ਜਦੋਂ ਪਾਸ਼ਾ ਦੇ ਪੋਤਾ ਜਿਨ੍ਹਾਂ ਨੇ ਮਹਾਰਾਜ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਕਿ ਇਹਨਾਂ ਪੁੱਤਰਨ ਕੇ ਸੀਸ ਪਰ ਵਾਰ ਦिए ਸਤ ਚਾਰ ਕਿਹਦੇ ਵੱਲ ਕਿਹਾ ਸੀ ਆਪਣੇ ਵੱਲ ਕਿਹਾ ਸੀ ਨਾਦੀ ਪੁੱਤ ਕਾਲਸਾ ਆਪਣਾ ਰੂਪ ਦਿੱਤਾ ਸੀਗਾ ਅੱਜ ਅਸੀਂ ਕਿੱਥੇ ਖੜੇ ਆ ਇਨਾ ਜੋੜ ਮਿਲਿਆ ਤੇ ਜਾਨ ਦਾ ਸਾਡਾ ਕੀ ਮਕਸਦ ਹੈ ਕਿ ਅਸੀਂ ਸਿਰਫ ਉਥੇ ਘੁੰਮਣ ਜਾਣੇ ਆ ਲੰਗਰ ਖਾਣ ਜਾਣੇ ਆ ਖਰਮਸਤੀ ਕਰਨ ਜਾਣੇ ਆ ਕਿ ਜਾਂ ਉਥੋਂ ਲੈ ਕੇ ਆਉਣੇ ਆ ਤੇ ਲੈ ਕੇ ਉਥੋਂ ਕੀ ਆਉਣਾ ਲੈ ਕੇ ਆਉਣੀ ਆ ਦਾਤ ਸਿੱਖੀ ਦੀ ਦਾਤ ਲੈ ਕੇ ਆਉਣੀ ਆ ਬਾਣੀ ਤੇ ਬਾਣੀ ਦੇ ਦਾਤ ਲੈ ਕੇ ਆਉਣੀ ਆ ਨਾ ਕਿ ਅਸੀਂ ਉਥੇ ਕੋਈ ਮੇਲਾ ਦਾ ਆ ਵੀ ਜਿਹੜਾ ਉਹ ਵਿਫਨ ਚੱਲੇ ਆ ਸ਼ਾਦ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਸ਼ੋਗ ਨਹੀਂ ਮਨਾਉਣਾ ਚੜ੍ਹਦੀ ਕਲਾ ਚ ਰਹਿਣਾ ਪਰ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਕਿੱਦਾਂ ਉਹ ਬਾਣੀ ਪੜ ਕੇ ਰੱਖਣਾ ਉਹ ਮਹਾਰਾਜ ਨੂੰ ਜਦੋਂ ਆਪਾਂ ਉੱਥੇ ਜਾਣੇ ਆ ਇਨੇਕ ਪ੍ਰੇਮ ਪਿਆਰ ਸਤਕਾਰ ਨਾਲ ਨੀਵੇਂ ਹੋ ਕੇ ਚੁੱਕ ਕੇ ਐਂ ਚੜ੍ਹਦੀ ਕਲਾ ਪਾਣੀ ਪੜਦੇ ਹੋਏ ਆਪਾਂ ਜਾਈਏ ਉੱਥੇ ਦਰਸ਼ਨ ਕਰੀਏ ਉੱਥੋਂ ਲੈ ਕੇ ਆਈਏ ਅਰਦਾਸ ਕਰਕੇ ਝੋਲੀ ਅੱਢ ਕੇ ਕਿ ਮਹਾਰਾਜ ਸਾਨੂੰ ਸਿੱਖੀ ਦਾਤ ਬਖਸ਼ ਜਿਹੜੇ ਬੱਚੇ ਆ ਸਾਡੇ ਪਤਤ ਨੇ ਜਿਨ੍ਹਾਂ ਨੇ ਕੇਸ ਕਟਾਏ ਨੇ ਜਿਨ੍ਹਾਂ ਨੇ ਹਜੇ ਅਮਰਤਨੀ ਛੱਕੇ ਪਹਿਨਾ ਨੇ ਮਛੀਆਂ ਨੇ ਭਰਾਵਾਂ ਨੇ ਉੱਥੇ ਜਾ ਕੇ ਇਦਾਤ ਮੰਗੀਏ ਇਹਨੂੰ ਇੱਕ ਮੇਲਾ ਬਣਾ ਕੇ ਨਾ ਚਾਹੀਏ ਇਹ ਸ਼ਹੀਦੀ ਜੋੜ ਮੇਲੇ ਨੇ ਤੇ ਕਰਮਾ ਭਾਗਾਂ ਵਾਲੇ ਆਪਾਂ ਵੀ ਆਪਾਂ ਨੇ ਸ਼ਹੀਦੀ ਜੋੜ ਮੇਲੇਾਂ ਚ ਸ਼ਾਮਲ ਹੋਣੇ ਆ ਸੋ ਬੇਨਤੀ ਆਪ ਸਭ ਨੂੰ ਦੂਜੀ ਮੇਰੀ ਬੇਨਤੀ ਸਾਡੇ ਉਹਨਾਂ ਸਿੰਘਾਂ ਭੈਣਾਂ ਭਰਾਵਾਂ ਨੂੰ ਵੀ ਆ ਜਿਹੜੇ ਬਿਲਕੁਲ ਸਿਧਾਂਤਾਂ ਦੇ ਉੱਤੇ ਖਰੇ ਨੇ ਖੜੇ ਨੇ ਤੁਸੀਂ ਗਲਤ ਨਹੀਂ ਹੈਗੇ ਤੁਸੀਂ ਸਹੀ ਹੋ ਜਿਵੇਂ ਤੁਸੀਂ ਦੇਖਦੇ ਹੋ ਤੁਹਾਡੇ ਕੋਲ ਗਲਤ ਨਹੀਂ ਹੁੰਦਾ ਤੇ ਸ਼ਸਤਰ ਦਾ ਤਾਂ ਸੋਚਿਆ ਇਸਤੇਮਾਲ ਕਰਦੇ ਹਾਂ ਕਰਨਾ ਪੈਂਦਾ ਕਈ ਵਾਰੀ ਪਰ ਆਪਾਂ ਇਦਾਂ ਦਾ ਕੁਝ ਹਾਲਾਤ ਇਦਾਂ ਦੇ ਬਣਾਈਏ ਵੀ ਨਾ ਸਾਨੂੰ ਲੋੜ ਪਵੇ ਕਿਸੇ ਆਪਣੇ ਬੱਚੇ ਨੂੰ ਥੱਪੜ ਵੀ ਮਾਰੀਏ ਤੇ ਉਹਨਾਂ ਦੇ ਵੱਲੋਂ ਵੀ ਇਦਾਂ ਦੀ ਕੋਸ਼ਿਸ਼ ਹੋਵੇ ਵੀ ਉਹ ਵੀ ਮੌਕੇ ਨਾ ਦੇਣ ਕਿਸੇ ਨੂੰ ਕੋਈ ਗੱਲ ਕਰਨ ਦਾ ਕਿਸੇ ਨੂੰ ਇਦਾਂ ਦਾ ਮੌਕਾ ਨਾ ਦੇਣ ਕੋਈ ਗਲਤੀ ਨਾ ਕਰਨ ਜਿਹਦੇ ਨਾਲ ਇਹ ਕਹਿਣਾ ਪਵੇ ਵੀ ਤੁਸੀਂ ਇੱਥੇ ਫਰਮਸਤੀਆਂ ਕਰਦੇ ਹੋ ਨੌਜਵਾਨੋ ਤੁਸੀਂ ਦਸਮ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਓ ਪਟਕੇਓ ਸਾਨੂੰ ਪਤਾ ਪਤਾ ਤੋਂ ਹਾਲਾਤਾਂ ਦੇ ਵਿੱਚ ਫਸੇ ਹੋਈਓ ਪਰ ਉੱਥੋਂ ਨਿਕਲਣ ਦੇ ਵਾਸਤੇ ਤਰੀਕਾ ਇਹੀ ਹੈ ਕਿ ਆਪਾਂ ਬਾਣੀ ਤੇ ਬਾਣੀ ਨਾਲ ਪ੍ਰੇਮ ਕਰੀਏ ਆਪਾਂ ਇਹ ਨਾ ਕਰੀਏ ਕਿ ਜਿਹੜੀਆਂ ਕਰਮਸਤੀਆਂ ਜੋ ਉੱਥੇ ਆਪਾਂ ਕਰਦੇ ਆ ਉਹ ਨਾ ਕਰੀਏ ਜਾ ਕਿ ਇੱਥੇ ਨਹੀਂ ਕਿਤੇ ਵੀ ਕਿਤੇ ਵੀ ਵਿਚਰਦੇ ਆ ਦੁਨੀਆ ਦੇ ਵਿੱਚ ਆਪਾਂ ਆਪਣੇ ਅਕਸ ਨੂੰ ਵੱਡਾ ਕਰਨਾ ਸਵਾਰਨਾ ਨਾ ਕਿ ਆਪਾਂ ਆਪਣੇ ਅਕਸ ਨੂੰ ਗੰਦਾ ਕਰਨਾ ਕੋਈ ਇਹ ਨਾ ਕਵੇ ਕਿ ਉਹ ਫਲਾਣਾ ਸਿੱਖ ਜਾ ਰਿਹਾ ਹੈ ਤੇ ਇਹ ਸਿੱਖ ਨੇ ਆ ਗਲਤੀ ਤਾਂ ਬਣਾ ਕੀਤਾ ਨਹੀਂ ਹਰ ਸਿੱਖ ਦੇ ਗਾੜੀ ਸਿਰ ਟੁਕੇ ਹਰ ਉਸ ਮਨੁੱਖ ਦਾ ਕਿਉਂ ਕਿਉਂਕਿ ਇਹਦਾ ਪ੍ਰਤਾਪ ਬਹੁਤ ਵੱਡਾ ਬਾਣੇ ਦਾ ਸੋ ਬਹੁਤਿਆਂ ਮੈਨੂੰ ਲੋੜ ਨਹੀਂ ਤੁਹਾਨੂੰ ਗੱਲਾਂ ਕਰਨ ਦੀ ਬੇਨਤੀਆਂ ਨਹੀਂ ਜਿਹੜੀਆਂ ਕੀਤੀਆਂ ਨੇ ਛੋਟੀਆਂ ਛੋਟੀਆਂ ਵੀ ਆਪਾਂ ਆਪਣੇ ਵੱਡਿਆਂ ਦੇ ਬਚਨ ਮੰਨੀਏ ਆਪਣੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਆ ਉਹ ਮੰਨੀਏ ਤੇ ਆਪਾਂ ਇਹਨਾਂ ਜੋੜ ਮਿਲਿਆ ਨੂੰ ਹੋਰ ਸੋਨਾ ਸਟੱਜੀ ਟੰਗ ਨਾਲ ਜਿਹੜਾ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੇ ਪ੍ਰੇਮ ਪਿਆਰ ਸਤਕਾਰ ਦੇ ਨਾਲ ਆਪ ਸਮੂਹ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਜਾਣਦੇ ਹੋ ਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਸਾਬਜਾਦਿਆਂ ਦੀਆਂ ਸ਼ਹਾਦਤਾਂ ਦੇ ਸਬੰਧ ਵਿੱਚ ਫਤਿਹਗੜ੍ਹ ਸਾਹਿਬ ਸਰਹੰਦ ਆਪ ਸੰਗਤਾਂ ਜਾ ਰਹੇ ਹੋ ਜਿਹੜੇ ਸਾਡੇ ਨੌਜਵਾਨ ਭਰਾ ਬੱਚੇ ਜਿਹੜੇ ਮੋਟਰਸਾਈਕਲਾਂ ਦੇ ਸਾਇਲੈਂਸਰ ਵਗੈਰਾ ਪਾੜ ਕੇ ਜਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ ਟਰਾਲੀਆਂ ਤੇ ਗਾਣੇ ਵੜਾਉ ਲਾਉਨੇ ਹੋ ਸ਼ੋਰ ਸ਼ਾਵਾ ਕਰਦੇ ਹੋ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਜਾ ਰਹੇ ਹਾਂ ਉਹ ਇਤਿਹਾਸ ਸਾਡਾ ਪੜਨ ਦੀ ਲੋੜ ਆ ਤੁਹਾਨੂੰ ਜੇ ਪਤਾ ਵਾ ਜਾਣਬੁੱਝ ਕੇ ਕਰ ਰਹੇ ਹੋ ਜਿਹਨੂੰ ਖਰਮਸਤੀ ਕਹਿ ਦਿੰਦੇ ਆ ਤੇ ਉਹ ਬਹੁਤ ਮਾੜਾ ਮਾਰੇ ਪ੍ਰਸੰਨ ਨਹੀਂ ਹੁੰਦੇ ਨਾਲ ਦਰਸ਼ਨ ਨਹੀਂ ਦੇਣੇ ਮਾਰੇ ਨੇ ਦਾ ਤੇ ਆਸ ਕਰਦੇ ਆ ਬੇਨਤੀ ਕਰਦੇ ਆ ਤੁਹਾਨੂੰ ਵੀਰੋ ਸਾਡੇ ਬੱਚਿਓ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ-ਬੰਦ ਕਟਵਾਇਆ ਹੋਇਆ ਵਾ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਬਾਬਾਏ ਕੌਮਾ ਨੇ ਆਪਣੀਆਂ ਛਾਤੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਏ ਨੇ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜੇ ਹੋ ਕੇ ਸੀ ਨਹੀਂ ਕੀਤੀ ਦਸੰ ਪਾਸ਼ਾ ਦੇ ਪੋਤਾ ਜਿਨ੍ਹਾਂ ਨੇ ਮਹਾਰਾਜ ਨੇ ਸਾਡੇ ਵਾਲਾ ਹੱਥ ਕਰਕੇ ਕਿਹਾ ਕਿ ਇਹਨਾਂ ਪੁੱਤਰਨ ਕੇ ਸੀਸ ਪਰ ਵਾਰ ਦिए ਸੁੱਤ ਚਾਰ ਕਿਹਦੇ ਵੱਲ ਗਿਆ ਸੀ ਆਪਣੇ ਵੱਲ ਗਿਆ ਸੀ ਨਾ ਦੀ ਪੁੱਤ ਖਾਲਸਾ ਆਪਣਾ ਰੂਪ ਦਿੱਤਾ ਸੀਗਾ ਅੱਜ ਅਸੀਂ ਕਿੱਥੇ ਖੜੇ ਆ ਐਨਾ ਜੋੜ ਮਿਲਿਆ ਤੇ ਜਾਨ ਦਾ ਸਾਡਾ ਕੀ ਮਕਸਦ ਹੈ ਕਿ ਅਸੀਂ ਸਿਰਫ ਉੱਥੇ ਘੁੰਮਣ ਜਾਣੇ ਆ ਲੰਗਰ ਖਾਣ ਜਾਣੇ ਆ ਖਰਮਸਤੀ ਕਰਨ ਜਾਣੇ ਆ ਕਿ ਜਾਂ ਉੱਥੋਂ ਲੈ ਕੇ ਆਉਣੇ ਆ ਤੇ ਲੈ ਕੇ ਉੱਥੋਂ ਕੀ ਆਉਣਾ ਲੈ ਕੇ ਆਉਣੀ ਆ ਦਾਤ ਸਿੱਖੀ ਦੀ ਦਾਤ ਲੈ ਕੇ ਆਉਣੀ ਆ ਬਾਣੀ ਤੇ ਬਾਣੀ ਦੇ ਦਾਤ ਲੈ ਕੇ ਆਉਣੀ ਆ ਨਾ ਕਿ ਅਸੀਂ ਉੱਥੇ ਕੋਈ ਮੇਲਾ ਦਿਆਂ ਵੀ ਜਿਹੜਾ ਉਹ ਵੇਖਣ ਚੱਲੇ ਆ ਸ਼ਾਹ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਸ਼ੋਗ ਨਹੀਂ ਮਨਾਉਣਾ ਚੜ੍ਹਦੀ ਕਲਾ ਚ ਰਹਿਣਾ ਪਰ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਕਿੱਦਾਂ ਉਹ ਬਾਣੀ ਪੜ ਕੇ ਰੱਖਣਾ ਉਹ ਮਹਾਰਾਜ ਨੂੰ ਜਦੋਂ ਆਪਾਂ ਉੱਥੇ ਜਾਣੇ ਆ ਇਹਨੇ ਕੁ ਪ੍ਰੇਮ ਪਿਆਸਤ ਕਰਨ ਨਾਲ ਨੀਵੇਂ ਹੋ ਕੇ ਚੁੱਕ ਕੇ ਐਂ ਚੜ੍ਹਦੀ ਕਲਾ ਦਾ ਪਾਣੀ ਪੜਦੇ ਹੋਏ ਆਪਾਂ ਜਾਈਏ ਉੱਥੇ ਦਰਸ਼ਨ ਕਰੀਏ ਉੱਥੋਂ ਲੈ ਕੇ ਆਈਏ ਅਰਦਾਸ ਕਰਕੇ ਝੋਲੀ ਅੱਢ ਕੇ ਕਿ ਮਹਾਰਾਜ ਸਾਨੂੰ ਸਿੱਖੀ ਦਾਨ ਬਖਸ਼ ਜਿਹੜੇ ਬੱਚੇ ਅੱਜ ਸਾਡੇ ਪਤ ਹਨ ਜਿਨ੍ਹਾਂ ਨੇ ਕੇਸ ਕਟਾਏ ਨੇ ਜਿਨ੍ਹਾਂ ਨੇ ਹਜੇ ਅਮਰਤ ਸਿੰਘ ਕੇ ਪਹਿਣਾ ਨੇ ਬੱਚੀਆਂ ਨੇ ਭਰਾਵਾਂ ਨੇ ਉਹ ਉੱਥੇ ਜਾ ਕੇ ਇਦਾਤ ਮੰਗੀਏ ਇਹਨੂੰ ਇੱਕ ਮੇਲਾ ਬਣਾ ਕੇ ਇਹਨਾਂ ਚਾਹੀਏ ਇਹ ਸ਼ਹੀਦੀ ਜੋੜ ਮੇਲੇ ਨੇ ਤੇ ਕਰਮਾ ਭਾਗਾਂ ਵਾਲੇ ਆਪਾਂ ਵੀ ਆਪਾਂ ਨੇ ਸ਼ਹੀਦੀ ਜੋੜ ਮੇਲੇਾਂ ਚ ਸ਼ਾਮਲ ਹੋਣੇ ਸੋ ਬੇਨਤੀ ਆਪ ਸਭ ਨੂੰ ਦੂਜੀ ਵਾਰੀ ਬੇਨਤੀ ਸਾਡੇ ਉਹਨਾਂ ਸਿੰਘਾਂ ਭੈਣ ਭਰਾਵਾਂ ਨੂੰ ਵੀ ਆ ਜਿਹੜੇ ਬਿਲਕੁਲ ਸਿਧਾਂਤਾਂ ਦੇ ਉੱਤੇ ਖਰੇ ਨੇ ਖੜੇ ਨੇ ਤੁਸੀਂ ਗਲਤ ਨਹੀਂ ਹੈਗੇ ਤੁਸੀਂ ਸਹੀ ਹੋ ਜਦੋਂ ਕੁਝ ਦੇਖਦੇ ਹੋ ਤੁਹਾਡੇ ਕੋਲ ਜਰਰੀ ਹੁੰਦਾ ਤੇ ਸ਼ਸਤਰ ਦਾ ਡਾਂਗ ਛੋਟਾ استعمال ਕਰਦੇ ਹੋ ਕਰਨਾ ਪੈਂਦਾ ਕਈ ਵਾਰੀ ਪਰ ਆਪਾਂ ਇਦਾਂ ਦਾ ਕੁਝ ਹਾਲਾਤ ਇਦਾਂ ਦੇ ਬਣਾਈਏ ਕਿ ਨਾ ਸਾਨੂੰ ਲੋੜ ਪਵੇ ਕਿਸੇ ਆਪਣੇ ਬੱਚੇ ਨੂੰ ਥੱਪੜ ਵੀ ਮਾਰੀਏ ਤੇ ਉਹਨਾਂ ਦੇ ਵੱਲੋਂ ਵੀ ਇਦਾਂ ਦੀ ਕੋਸ਼ਿਸ਼ ਹੋਵੇ ਕਿ ਉਹ ਵੀ ਮੌਕਾ ਇਹਨਾਂ ਦੇਣ ਕਿਸੇ ਨੂੰ ਕੋਈ ਗੱਲ ਕਰਨ ਦਾ ਕਿਸੇ ਨੂੰ ਇਦਾਂ ਦਾ ਮੌਕਾ ਨ ਦੇਣ ਕੋਈ ਗਲਤੀ ਨਾ ਕਰਨ ਜਿਹਦੇ ਨਾਲ ਇਹ ਕਹਿਣਾ ਪਵੇ ਕਿ ਤੁਸੀਂ ਇੱਥੇ ਖਰਮਸਤੀਆਂ ਕਰਦੇ ਹੋ ਨੌਜਵਾਨੋ ਤੁਸੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹੋ ਪਟਕੇ ਹੋ ਸਾਨੂੰ ਪਤਾ ਪਤਾ ਤੋਂ ਹਾਲਾਤਾਂ ਦੇ ਵਿੱਚ ਫਸੇ ਹੋਈਓ ਪਰ ਉੱਥੋਂ ਨਿਕਲਦੇ ਵਾਸਤੇ ਤਰੀਕਾ ਇਹੀ ਹੈ ਕਿ ਆਪਾਂ ਬਾਣੀ ਤੇ ਬਾਣੀ ਨਾਲ ਪ੍ਰੇਮ ਕਰੀਏ ਆਪਾਂ ਇਹ ਨਾ ਕਰੀਏ ਕਿ ਜਿਹੜੀਆਂ ਖਰਮਸਤੀਆਂ ਜੋ ਉੱਥੇ ਆਪਾਂ ਕਰਦੇ ਆ ਉਹ ਨਾ ਕਰੀਏ ਜਾ ਕਿ ਇੱਥੇ ਨਹੀਂ ਕਿਤੇ ਵੀ ਕਿਤੇ ਵੀ ਵਿਚਰਦੇ ਆ ਦੁਨੀਆਂ ਦੇ ਵਿੱਚ ਆਪਾਂ ਆਪਣੇ ਅੱਖ ਨੂੰ ਵੱਡਾ ਕਰਨਾ ਸਮਾਰਨਾ ਨਾ ਕਿ ਆਪਾਂ ਆਪਣੇ ਐਕਸ ਨੂੰ ਗੰਦਾ ਕਰਨਾ ਕੋਈ ਇਹ ਨਾ ਕਵੇ ਕਿ ਉਹ ਫਲਾਣਾ ਸਿੱਖ ਜਾ ਰਿਹਾ ਤੇ ਇਹ ਸਿੱਖ ਨੇ ਆ ਗਲਤੀ ਤਾਂ ਬਣਾ ਕੀਤਾ ਨਹੀਂ ਹਰ ਸਿੱਖ ਦੇ ਗਾੜੀ ਸਿਰ ਝੁਕੇ ਹਰ ਉਸ ਮਨੁੱਖ ਦਾ ਕਿਉਂ ਕਿਉਂਕਿ ਇਹਦਾ ਪ੍ਰਸਾਦ ਬਹੁਤ ਵੱਡਾ ਬਾਣੇ ਦਾ ਸੋ ਬਹੁਤਿਆਂ ਮੈਨੂੰ ਲੋੜ ਨਹੀਂ ਤੁਹਾਨੂੰ ਗੱਲਾਂ ਕਰਨ ਦੀ ਬੇਨਤੀਆਂ ਨਹੀਂ ਜਿਹੜੀਆਂ ਕੀਤੀਆਂ ਨੇ ਛੋੜੀ-ਛੋੜੀਆਂ ਵੀ ਆਪਾਂ ਆਪਣੇ ਵੱਡਿਆਂ ਦੇ ਬਚਨ ਮੰਨੀਏ ਆਪਣੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਆ ਉਹ ਮੰਨੀਏ ਤੇ ਆਪਾਂ ਇਹਨਾਂ ਜੋੜ ਮਿਲਿਆ ਨੂੰ ਹੋਰ ਸੋਣਾ ਸਟੱਜੀ ਟੰਗ ਨਾਲ ਜਿਹੜਾ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੇ ਪ੍ਰੇਮ ਪਿਆਰ ਸਤਕਾਰ ਦੇ ਨਾਲ ਆਪ ਸਮੂਹ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਜਾਣਦੇ ਹੋ ਕਿ ਸ਼ਹੀਦੀ ਜੋੜ ਮਿਲੇ ਚੱਲ ਰਹੇ ਨੇ ਸਾਬਜਾਦਿਆਂ ਦੀਆਂ ਸ਼ਹਾਦਤਾਂ ਦੇ ਸਬੰਧ ਵਿੱਚ ਫਤਿਹਗੜ ਸਾਹਿਬ ਸਰਹੰਦ ਆਪ ਸੰਗਤਾਂ ਜਾ ਰਹੇ ਹੋ ਜਿਹੜੇ ਸਾਡੇ ਨੌਜਵਾਨ ਭਰਾ ਬੱਚੇ ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ ਵਗੈਰਾ ਪਾੜ ਕੇ ਜਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ ਟਰਾਲੀਆਂ ਤੇ ਗਾਣੇ ਵੜਾਉਂ ਲਾਉਨੇ ਹੋ ਸ਼ੋਰ ਸ਼ਾਬਾ ਕਰਦੇ ਹੋ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਜਾ ਰਹੇ ਹਾਂ ਉਹ ਇਤਿਹਾਸ ਸਾਡਾ ਪੜਨ ਦੀ ਲੋੜ ਆ ਤੁਹਾਨੂੰ ਜੇ ਪਤਾ ਵਾ ਜਾਣਬੁੱਝ ਕੇ ਕਰ ਰਹੇ ਹੋ ਜਿਹਨੂੰ ਖਰਮਸਤੀ ਕਹਿ ਦਿੰਦੇ ਆ ਤੇ ਉਹ ਬਹੁਤ ਮਾੜਾ ਮਾਰੇ ਪਸੰਦ ਨਹੀਂ ਹੁੰਦੇ ਨਾਲ ਦਰਸ਼ਨ ਨਹੀਂ ਦੇਣੇ ਮਾਰੇ ਨੇਦਾ ਤੇ ਆਸ ਕਰਦੇ ਆਂ ਬੇਨਤੀ ਕਰਦੇ ਆਂ ਤੁਹਾਨੂੰ ਵੀਰੋ ਸਾਡੇ ਬੱਚਿਓ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ-ਬੰਦ ਕਟਵਾਇਆ ਹੋਇਆ ਵਾ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਬਾਪਾਏ ਕੌਮਾਂ ਨੇ ਆਪਣੀਆਂ ਛਾਤੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਹੇ ਨੇ ਤੁਸੀਂ ਉਹਨਾਂ ਦੇ ਵਾਰਸ ਹੋ